ਕਾਰਾਂ ਦੀ ਰੇਸ ਲਗਾਉਣ ਦੇ ਚੱਕਰ ਦੇ ਵਿੱਚ ਅਜਿਹਾ ਵੱਡਾ ਹਾਦਸਾ ਵਾਪਰ ਗਿਆ ਕਿ ਜੇਕਰ ਤਸਵੀਰਾਂ ਕੈਮਰੇ 'ਚ ਕੈਦ ਨਾ ਹੁੰਦੀਆਂ ਤਾਂ ਯਕੀਨ ਕਰਨਾ ਔਖਾ ਹੋ ਜਾਣਾ ਸੀ ਕਿ ਲੋਕਾਂ ਦੇ ਚੌੜ-ਚੌੜ ਦੇ ਵਿੱਚ ਕਿਵੇਂ ਇੱਕ ਨੌਜਵਾਨ ਵਿਅਕਤੀ ਅੱਜ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤਾਂ ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ। ਲੁਧਿਆਣਾ ਦੇ ਦੁੱਗਰੀ ਸਥਿਤ ਡਰਮਵਾਲਾ ਚੌਂਕ ਨਜ਼ਦੀਕ ਦੋ ਕਾਰਾਂ ਦੀ ਆਪਸੀ ਰੇਸਿੰਗ ਦੇ ਚੱਕਰ ਦੇ ਵਿੱਚ ਇੱਕ ਐਕਟਿਵਾ ਸਵਾਰ ਨੌਜਵਾਨ ਸ਼ਿਕਾਰ ਹੋ ਗਿਆ। ਦੱਸ ਦਈਏ ਕਿ ਕਾਰ ਬੜੀ ਹੀ ਤੇਜ਼ੀ ਦੇ ਨਾਲ ਆਈ ਅਤੇ ਨੌਜਵਾਨ ਦੀ ਐਕਟਿਵਾ ਦੇ ਵਿੱਚ ਜਾ ਵੱਜੀ, ਜਿਹਦੇ ਚੱਲਦਿਆਂ ਐਕਟਿਵਾ ਸਵਾਰ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਐਕਟਿਵਾ ਦੇ ਨਾਲ ਨਾਲ ਸਾਹਮਣੇ ਖੜੀ ਗੱਡੀ ਨੂੰ ਵੀ ਟੱਕਰ ਮਾਰ ਦਿੱਤੀ ਤੇ ਐਕਟਿਵਾ ਦੇ ਪਰਖੱਚੇ ਉੱਡ ਗਏ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਇਸ ਗੱਲ ਦਾ ਵਿਰੋਧ ਜਤਾਇਆ। ਉਹਨਾਂ ਕਿਹਾ ਕਿ ਇਸ ਸੜਕ ਹਾਦਸੇ ਦੇ ਕਰਕੇ ਇੱਕ ਨੌਜਵਾਨ ਜ਼ਖਮੀ ਹੋਇਆ ਤੇ ਹੁਣ ਪਰਿਵਾਰ ਵਾਲੇ ਵੀ ਇਹ ਕਾਰਵਾਈ ਦੀ ਮੰਗ ਕਰ ਰਹੇ ਨੇ।
ਡਰਾਮਾ ਵਾਲੇ ਚੌਂਕ ਤੋਂ ਜਦੋਂ ਬਾਲ ਭਾਰਤ ਨੂੰ ਜਾਂਦੇ ਉਸ ਰੋਡ ਤੇ ਵਾਪਰੀ ਹੈ ਜੀ।
ਹਾਂਜੀ, ਠੀਕ ਹੈ।
ਹਾਂਜੀ, ਇਹ ਦੋ ਗੱਡੀਆਂ ਆ ਰਹੀਆਂ ਜੀ ਤੇਜ਼ ਇੱਧਰੋਂ ਜੀ, ਤੇ ਉੱਧਰੋਂ ਐਕਟਿਵਾ ਵਾਲਾ ਆ ਰਿਹਾ ਸੀ।
ਹਾਂਜੀ।
ਐਕਟਿਵਾ ਵਾਲਾ ਇਸ ਗੱਡੀ ਦੇ ਵਿੱਚ ਆ ਕੇ ਵੱਜਿਆ ਤੇ ਪਿਛਲੀ ਗੱਡੀ ਉਹ ਦੂਜੀ ਗੱਡੀ ਵਿੱਚ ਆ ਕੇ ਵੱਜੀ।
ਹਾਂਜੀ। ਦੂਜੀ ਗੱਡੀ ਕਿਹੜੀ ਸੀ?
ਦੂਜੀ ਸੀਗੀ, ਉਹ ਲੈ ਗਈ ਉੱਥੇ ਜੀ, ਵੈਂਟੋ ਸੀ ਸ਼ਾਇਦ।
ਠੀਕ ਹੈ।
ਹਾਂਜੀ।
ਔਰ ਕਿੱਦਾਂ ਲੱਗਦਾ ਵੀ ਘਟਨਾ ਦਾ ਕਾਰਨ ਕੀ ਹੈ ਔਰ ਜਿਹੜਾ ਐਕਟਿਵਾ ਚਲਾ ਰਿਹਾ ਸੀ ਕੋਈ ਕਿੰਨੀ ਉਮਰ
ਓਵਰ ਸੀ।
ਉਹ ਤਾਂ ਪਰਲੇ ਪਾਸੇ ਸੀਗਾ,
ਦਾ ਲੱਗ ਰਿਹਾ ਸੀ ਬੱਚਾ?
ਉਹਦਾ ਗਿਆਰ੍ਹਵੀਂ ਬਾਰ੍ਹਵੀਂ ਦਾ ਹੋਊਗਾ ਜੀ।
ਉਹ ਪਰਲੇ ਪਾਸੇ ਸੀਗਾ।
ਵੀ ਨਾਬਾਲਿਗ ਬੱਚਾ ਸੀ, ਅੰਡਰ
ਹਾਂ,
ਹਮ, ਇਹ ਨਹੀਂ ਮੈਂ ਕਹਿ ਇਹ ਨਹੀਂ ਮੈਂ ਕਹਿ ਸਕਦਾ ਜੀ ਕਿ ਸ਼ਾਇਦ
ਏਜ?
ਅਠਾਰਾਂ ਸਾਲ ਦਾ ਕਹਿੰਦੇ ਆ।
ਲਾਇਸੈਂਸ ਹੋਵੇ ਜੇ, ਕਿਉਂਕਿ ਸੋਲਾਂ ਸਾਲ ਤੋਂ ਉੱਤੇ ਲਾਇਸੈਂਸ ਬਣ ਜਾਂਦਾ ਵਾ
ਹਾਂ,
ਹਾਂਜੀ, ਜੀ।
ਕਿ ਉਹਦੇ ਕੋਲ ਐਕਟਿਵਾ ਸੀ ਵਿਦਆਊਟ ਗੇਅਰ ਵਾਲੀ।
ਅੱਛਾ, ਵਿਦਆਊਟ ਗੇਅਰ ਵਾਲੀ।
ਹਾਂ, ਉਹਦਾ ਸੋਲਾਂ ਸਾਲ ਤੋਂ ਉੱਤੇ ਲਾਇਸੈਂਸ ਬਣ ਜਾਂਦਾ ਜੀ ਤੇ ਉਹਦੇ ਬਾਰੇ ਮੈਂ ਕੋਈ ਵੀ ਬਿਆਨ ਨਹੀਂ ਦੇ ਸਕਦਾ ਜੀ।
ਹਾਂਜੀ ਜੀ। ਠੀਕ ਹੈ, ਰਾਈਟ ਹੋ ਗਿਆ।
ਹਾਂਜੀ।
ਵੀ ਕਿੱਦਾਂ ਸਮਝ ਵੀ ਐਕਸੀਡੈਂਟ ਦਾ ਕਾਰਨ ਕੀ ਬਣੇ? ਸਪੀਡ ਜ਼ਿਆਦਾ ਸੀ ਕਾਰਨ?
ਓਵਰ ਸਪੀਡ ਸੀ, ਓਵਰ ਸੀ, ਦੋਨੋਂ ਗੱਡੀਆਂ ਓਵਰ ਸਪੀਡ ਸੀ।
ਓਵਰ ਸਪੀਡ ਸੀ। ਕੋਈ ਰੇਸ ਵਗੈਰਾ ਲਗਾ ਰਹੇ ਸੀ ਜਾਂ ਕਿੱਦਾਂ?
ਹਾਂਜੀ, ਕਹਿ ਸਕਦੇ ਹਾਂ ਜੀ।
ਅੱਛਾ, ਰੇਸ ਵਗੈਰਾ ਲਗਾ ਰਹੇ ਸੀ ਕੋਈ।
ਹਾਂਜੀ।
ਤੇ ਬੱਚਾ ਕਿੱਧਰੋਂ ਆ ਰਿਹਾ ਸੀ
ਸਕੂਲ ਦੇ ਕੁੜੀਆਂ ਮੁੰਡੇ ਹੀ ਸੀਗੇ।
ਕਿਹੜਾ ਜੀ?
ਜਿਹੜਾ ਐਕਟਿਵਾ ਵਾਲਾ?
ਐਕਟਿਵਾ ਵਾਲਾ ਇੱਧਰੋਂ ਆ ਰਿਹਾ ਸੀਗਾ ਜੀ।
ਠੀਕ ਹੈ। ਜਾਨੀ ਨੁਕਸਾਨ ਕਿਹਦਾ ਹੋਇਆ ਭਾਜੀ?
ਜ਼ਿਆਦਾ ਹੀ ਨੁਕਸਾਨ ਮੁੰਡੇ ਦਾ ਹੀ ਹੋਇਆ ਜੀ, ਜਿਹਦਾ ਐਕਟਿਵਾ ਵਾਲੇ ਦਾ।
ਮੁੰਡਾ ਤਾਂ ਵਿਚਾਰਾ ਵੈਂਟੀਲੇਟਰ ਤੇ ਪਿਆ ਆ।
ਵੀ ਜੀ ਸੱਟ ਵਗੈਰਾ ਜ਼ਿਆਦਾ ਲੱਗੀ ਦੇਖਿਆ ਤੁਸੀਂ?
ਹਾਂਜੀ, ਉਹ ਦੀਪ ਹਸਪੀਟਲ ਜਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ ਸਰ।
ਓਕੇ, ਰਾਈਟ ਹੋ ਗਿਆ। ਤੇ ਜਿਨ੍ਹਾਂ ਨੇ ਤੇ ਜਿਨ੍ਹਾਂ ਨੇ ਲੱਗਿਆ, ਜਿਨ੍ਹਾਂ ਵੱਲੋਂ ਗੱਡੀ ਐਕਸੀਡੈਂਟ, ਉਹਨੂੰ ਲੈ ਕੇ ਗਏ ਜਾਂ ਕਿੱਦਾਂ ਪਬਲਿਕ ਦੇ ਸਹਿਯੋਗ ਨਾਲ ਕਿੱਦਾਂ?
ਹਾਂਜੀ। ਨਹੀਂ, ਮੈਂ ਹੀ ਲੈ ਕੇ ਗਿਆ ਜੀ। ਮੈਂ ਆਪਣੀ ਗੱਡੀ ਛੱਡ ਕੇ ਆਪ ਉਹਨੂੰ ਬਿਠਾ ਕੇ ਲੈ ਗਿਆ ਦੂਜੀ ਗੱਡੀ 'ਚ ਆਪਣੀ।
ਅੱਛਾ, ਬੱਚੇ ਨੂੰ ਤੁਸੀਂ ਤੁਹਾਡੇ ਵੱਲੋਂ।
ਮੈਂ ਛੱਡ ਕੇ ਆਇਆ ਜੀ।
ਠੀਕ ਹੈ ਵੈਸੇ ਹੁਣ ਦੀਪ ਹਸਪੀਟਲ ਨੇ ਤੇ ਮੌਕੇ ਤੇ ਪੀਸੀਆਰ ਜਾਂ ਪੁਲਿਸ ਵਗੈਰਾ ਪਹੁੰਚ ਗਈ ਸੀ?
ਹਾਂਜੀ, ਦੀਪ ਹਸਪਤਾਲ।
ਕਾਫੀ ਦੇਰ ਬਾਅਦ ਆਈ ਨਹੀਂ, ਕਾਫੀ ਦੇਰ ਬਾਅਦ ਆਈ ਆ,
ਦੇਖੋ ਜੀ, ਮੇਰੇ ਮਗਰੋਂ ਆਈ ਹੈ, ਮੈਂ ਤਾਂ ਉੱਧਰ ਚਲਾ ਗਿਆ ਸੀ ਉਹਨਾਂ ਨੂੰ ਲੈ ਕੇ ਜੀ।
ਅੱਛਾ, ਕਵੀ ਦੇਰ ਬਾਅਦ।
ਹਾਂ, ਮੈਂ ਉਹ ਬਾਕੀ ਬਿਆਨ ਇਹਨਾਂ ਕੋਲ, ਮੈਂ ਤਾਂ ਉਹਨਾਂ ਨੂੰ ਲੈ।
ਕਾਫੀ ਦੇਰ ਬਾਅਦ ਪੁਲਿਸ ਆਈ ਆ।
ਹਾਂਜੀ।
ਠੀਕ ਹੈ ਨਾ? ਅਸੀਂ ਫੋਨ ਕੀਤੇ ਪੁਲਿਸ ਨੂੰ, ਮੇਰੇ ਬੇਟੇ ਨੇ ਕੀਤਾ, ਮੇਰੇ ਹਸਬੰਡ ਨੇ ਕੀਤਾ, ਕਾਫੀ ਦੇਰ ਬਾਅਦ ਪੁਲਿਸ ਆਈ ਆ। ਪੁਲਿਸ ਨੇ ਆ ਕੇ ਜਿਹੜਾ ਮੁੰਡੇ ਦਾ ਅਹ ਗੱਡੀ ਵਾਲੇ ਦਾ ਅਹ, ਡੈਡੀ ਸੀਗਾ, ਉਹਦੇ ਨਾਲ ਗੱਲ ਕੀਤੀ ਆ।
ਹਾਂਜੀ।
ਉਹ ਕਹਿੰਦਾ ਜੋ ਨੁਕਸਾਨ ਹੋਇਆ ਮੈਂ ਭਰ ਦਊਂਗਾ। ਮੇਰਾ ਬੇਟਾ ਪੰਜਾਹ ਦੀ ਸਪੀਡ ਹੈ, ਜਿਹੜਾ ਕਿ ਦੋ ਸੌ ਤੋਂ ਘੱਟ ਸਪੀਡ ਨਹੀਂ ਹੋਊਗੀ। ਹਾਂ ਹਾਂ ਕਹਿੰਦਾ ਪੰਜਾਹ ਦੀ ਸਪੀਡ ਤੇ ਸੀ, ਕਿਉਂਕਿ ਤੁਸੀਂ ਕੈਮਰੇ ਦੇਖ ਸਕਦੇ ਸਭ ਦੇ ਕਿੰਨੀ ਸਪੀਡ ਸੀ ਉਸ ਬੱਚੇ ਦੀ। ਤੇ ਹਾਂ, ਤੇ ਉਹ ਸਭ ਦੇ ਕੈਮਰੇ 'ਚ ਆਇਆ ਔਰ ਉਹ ਜਿਹੜਾ ਬੱਚਾ ਗੱਡੀ ਵਾਲਾ ਹੈ ਨਾ, ਉਹ ਦੋ ਕੁੜੀਆਂ ਦੀ ਗੱਡੀ ਅੱਗੇ ਸੀ, ਇਹਦੀ ਪਿੱਛੇ ਸੀ, ਅ- ਇੱਕ ਦੂਜੇ ਨੂੰ ਓਵਰਟੇਕ ਕਰ ਰਹੇ ਸੀ।
ਅੱਛਾ, ਓਵਰਟੇਕ ਕੋਈ ਰੇਸ ਵਗੈਰਾ ਲਗਾਈ?
ਓਵਰਟੇਕ ਕਰਦੇ ਰੇਸ ਕਰ ਰਹੇ ਸੀ। ਜਿਹੜਾ ਐਕਟਿਵਾ ਵਾਲਾ ਮੁੰਡਾ ਸੀ, ਉਹ ਵੀ ਸਕੂਲ ਤੋਂ ਕੋਈ ਆਪਣਾ ਟਿਊਸ਼ਨ ਪੜ੍ਹ ਕੇ ਆ ਰਿਹਾ ਸੀ ਤੇ ਉਹ ਉਧਰਲੇ ਪਾਸੇ ਪਰਲੀ ਸਾਈਡ ਤੇ ਸੀ। ਉਹਦੇ ਵਿੱਚ ਗੱਡੀ ਜਿੱਦਾਂ ਵੱਜੀ ਨੇ, ਮੁੰਡਾ ਉਲਟ ਕੇ ਕਿੱਡੀ ਦੂਰੋਂ ਥੱਲੇ ਡਿੱਗਿਆ। ਉਹ ਮੁੰਡਾ ਤਾਂ ਹੁਣ ਵੈਂਟੀਲੇਟਰ ਤੇ ਪਿਆ ਦੀਪ ਹਸਪੀਟਲ, ਉੱਥੋਂ ਜਾ ਕੇ ਤੁਸੀਂ ਬਿਆਨ ਲੈ ਸਕਦੇ ਆ।
ਤੇ ਮਤਲਬ ਮੈਡਮ, ਜਿਹੜੇ ਇਹ ਗੱਡੀ ਚਲਾ ਰਹੇ ਸੀ ਉਹ ਕਿੰਨੀ ਕੁ ਉਮਰ ਦੇ ਲੱਗ ਰਹੇ ਸੀ ਤੁਹਾਨੂੰ?
ਉਹ ਮੁੰਡੇ ਨੂੰ ਤਾਂ ਬੜਾ ਉਹਨਾਂ ਨੇ ਫਟਾਫਟ ਦੜਾ ਦਿੱਤਾ। ਜਿਹੜੇ
ਕਿੰਨੀ ਤੇਜ਼ ਦਾ ਲੱਗ ਰਿਹਾ ਸੀ ਜਿਹੜਾ ਚਲਾ ਰਿਹਾ ਸੀ?
ਜਿਹੜਾ ਮੁੰਡਾ ਚਲਾ ਰਿਹਾ ਸੀ ਉਹ ਨਹੀਂ ਮੈਂ ਦੇਖਿਆ ਸੀ। ਅਸੀਂ ਬਾਅਦ ਚ ਆਏ ਕਿ ਮੁੰਡਾ ਤਾਂ ਦੌੜੇ ਗਿਆ ਗੱਡੀ ਚੋਂ ਨਿਕਲ ਕੇ ਨਾ, ਜਿਹੜਾ ਚਲਾ ਰਿਹਾ ਸੀ। ਹਾਂ, ਤੇ ਉਹ ਜਿਹੜੇ ਐਕਟਿਵਾ ਵਾਲੇ ਸੀ ਉਹ ਤਾਂ ਡਿੱਗੇ ਪਿਆ, ਉਹ ਤਾਂ ਵਿਚਾਰੇ ਦਾ ਪਤਾ ਹੀ ਨਹੀਂ ਹਾਲੇ। ਉਹ ਹੈਗਾ ਵੀ ਗਰੀਬਾਂ ਦਾ ਹੀ ਬੱਚਾ ਹੈ। ਇਹ ਜਿਹੜੇ ਹੈਗੇ ਆ ਸੋਨਾ ਟਾਇਰ ਵਾਲੇ, ਇਹ ਤਾਂ ਕਹਿੰਦੇ ਜਿੰਨੇ ਪੈਸੇ ਲੱਗਦੇ ਅਸੀਂ ਲਾਵਾਂਗੇ।
ਅੱਛਾ, ਸੋਨਾ ਟਾਇਰ ਵਾਲੇ ਦੀ ਗੱਡੀ।
ਹਾਂ, ਖੜੀ ਹੈ ਜਿਹੜੀ ਗੱਡੀ।
ਤੇ ਜਿਹੜੀ ਦੂਜੀ ਗੱਡੀ ਉਹਨਾਂ ਬਾਰੇ ਕੁਝ ਪਤਾ ਲੱਗਿਆ?
ਹਾਂ, ਇਹ ਜਿਹੜੀ ਦੂਜੀ ਗੱਡੀ ਉਹ ਇਹਨਾਂ ਦੀ ਇਹਨਾਂ ਦੀ ਖੜੀ ਸੀ, ਇਹ ਬੈਂਕ ਜਾ ਰਹੇ ਸੀ।
ਅੱਛਾ, ਖੜੀ ਗੱਡੀ ਦੇ ਵਿੱਚ।
ਹੂੰ, ਉਹ ਨਾ ਉਹ ਵੀ ਉਹਨਾਂ ਦੀ ਸੀ।
ਉਹ ਵੀ ਅੱਛਾ, ਦੋਨੋਂ ਗੱਡੀਆਂ ਆਪਸ ਵਿੱਚ ਰੇਸ ਲਗਾ ਰਹੀਆਂ ਸੀ।
ਹਾਂ, ਉਹ ਵੀ ਉਹਨਾਂ ਦੀ ਸੀਗੀ, ਹਾਂਜੀ। ਰੇਸ ਤੇ ਜਿਹੜੀਆਂ ਜਾ ਰਹੀਆਂ ਦੋ ਗੱਡੀਆਂ ਸੀ ਆਪਸ ਵਿੱਚ ਹੀ, ਇਹੋ ਅੱਗੇ ਪਿੱਛੇ ਹੋ ਰਹੇ ਸੀ, ਕੁੜੀਆਂ ਮੁੰਡੇ ਸੀਗੇ। ਉਹ ਤਾਂ ਵਿਚਾਰਾ ਗਰੀਬ ਐਵੇਂ ਹੀ ਮਾਰਿਆ ਗਿਆ।
ਉਧਰ ਥਾਣਾ ਦੁੱਗਰੀ ਪੁਲਿਸ ਨਾਲ ਜਦੋਂ ਗੱਲਬਾਤ ਕੀਤੀ ਤਾਂ ਸੰਬੰਧਿਤ ਜਾਂਚ ਅਧਿਕਾਰੀ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ, ਕਿਹਾ ਕਿ ਦੋ ਗੱਡੀਆਂ ਬਰਾਬਰ ਚੱਲ ਰਹੀਆਂ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ।
ਇਹ ਅੱਜ ਕਰੀਬ ਸਾਢੇ ਪੰਜ ਵਜੇ ਦੀ ਗੱਲ ਆ ਸ਼ਾਮ ਦੀ।
ਜੀ।
ਬਾਲ ਭਾਰਤੀ ਸਕੂਲ ਦੇ ਸਾਹਮਣੇ ਜਿਹੜੇ ਡਰਮਾਂ ਵਾਲੇ ਚੌਂਕ ਨੂੰ ਸੜਕ ਜਾਂਦੀ ਆ, ਉਧਰੋਂ ਕੋਈ ਗੱਡੀ ਆ ਰਹੀ ਸੀ ਕਰੂਜ਼।
ਹਾਂਜੀ। ਹਾਂਜੀ।
ਗੱਡੀ ਨੰਬਰ ਹੈਗਾ ਪੀ ਬੀ ਦਸ ਡੀ ਵਾਈ ਸੈਂਤੀ ਜ਼ੀਰੋ ਚਾਰ।
ਹੂੰ।
ਇਹ ਪਤਾ ਲੱਗਾ ਵੀ ਦੋ ਗੱਡੀਆਂ ਸੀਗੀਆਂ ਬਰਾਬਰ ਆ ਰਹੀਆਂ। ਇਹਨਾਂ ਵਿੱਚੋਂ ਇੱਕ ਜਿਹੜੀ ਕਰੂਜ਼ ਗੱਡੀ ਆ, ਇਹਨੇ ਇੱਕ ਐਕਟਿਵਾ ਨੂੰ ਹਿੱਟ ਕੀਤਾ, ਜਿਹਦਾ ਐਕਟਿਵਾ ਦਾ ਨੰਬਰ ਹੈਗਾ ਵਾ ਪੀ ਬੀ ਦਸ ਜੀ ਵਾਈ ਤਰੇਹਠ ਪੈਂਹਠ। ਇਹਨੂੰ ਜਪਜੀਤ ਸਿੰਘ ਨਾਮ ਦਾ ਬੱਚਾ ਗੱਡੀ ਐਕਟਿਵਾ ਚਲਾ ਰਿਹਾ ਸੀ, ਇਹਨੂੰ ਹਿੱਟ ਕੀਤਾ। ਬੱਚਾ ਇੰਜਰਡ ਹੋ ਗਿਆ ਵਾ। ਬੱਚੇ ਨੂੰ ਜਿਹੜਾ ਮੌਕੇ ਤੋਂ ਦੀਪ ਹਸਪਤਾਲ ਲੈ ਗਏ, ਉੱਥੇ ਐਡਮਿਟ ਆ ਜੀ। ਗੱਡੀ ਦੇ ਨੰਬਰ ਤੋਂ ਜਿਹੜਾ ਹੈਗਾ ਵਾ ਮੌ- ਮਤਲਬ ਜਿਹੜਾ ਚਲਾ ਰਿਹਾ ਉਹ ਨਹੀਂ ਸਾਨੂੰ ਮੌਕੇ ਤੇ ਮਿਲਿਆ। ਉਹਦੀ ਅਸੀਂ ਕੱਢ ਕੇ ਉਹਨਾਂ ਡਿਟੇਲ ਕੱਢ ਕੇ ਤੇ ਬੱਚੇ ਦਾ ਬਿਆਨ, ਜਿਹੜਾ ਇੰਜਰਡ ਉਹਦਾ ਬਿਆਨ ਹਾਸਲ ਕਰਕੇ ਕਾਰਵਾਈ ਕਰਾਂਗੇ।
ਠੀਕ ਹੈ। ਸਰ, ਬੱਚੇ ਦੀ ਕਿੰਨੀ ਉਮਰ ਔਰ ਕਿਹੜੀ ਜਗ੍ਹਾ ਦਾ ਰਹਿਣ ਵਾਲਾ ਹੈ?
ਬੱਚਾ ਜੀ ਸੰਤ ਇਨਕਲੇਵ ਦਾ ਰਹਿਣ ਵਾਲਾ ਤੁਹਾਨੂੰ ਤੁਹਾਨੂੰ ਉਮਰ ਹੁਣ ਜਾ ਕੇ ਪਤਾ ਲੱਗੋ ਜੀ, ਹਸਪੀਟਲ ਜਾ ਰਹੇ ਆ, ਉੱਥੇ ਬਿਆਨ ਹਾਸਲ ਕਰਾਂਗੇ ਡਾਕਟਰ ਸਾਹਿਬ ਤੋਂ ਪੁੱਛ ਕੇ।
ਠੀਕ ਹੈ। ਕੋਈ ਉਮਰ ਵਗੈਰਾ ਸਰ ਪਤਾ ਲੱਗੀ ਬੱਚੇ ਦੀ ਜਿਹੜਾ ਐਕਟਿਵਾ? ਤੇ ਸਰ, ਉਹ ਇਸ ਤੋਂ ਇਲਾਵਾ ਕਿਸੇ ਹੋਰ ਗੱਡੀ 'ਚ ਵੀ ਹਿੱਟ ਹੋਇਆ ਹੈ?
ਇੱਕ ਗੱਡੀ ਹੋਰ ਹਿੱਟ ਕੀਤੀ ਹੈ ਜੀ ਇਹਨਾਂ ਨੇ। ਗੱਡੀ ਖੜੀ ਸੀ ਗ੍ਰੈਂਡ ਵਿਟਾਰਾ।
ਹਾਂਜੀ।
ਇਹ ਖੜੀ ਗੱਡੀ ਦੇ ਵਿੱਚ ਵੀ ਇਹ ਕਰੂਜ਼ ਪਹਿਲਾਂ ਐਕਟਿਵਾ 'ਚ ਵੱਜੀ, ਫਿਰ ਉਸ ਤੋਂ ਬਾਅਦ ਇਹ ਖੜੀ ਗੱਡੀ ਨੂੰ ਇਹਨਾਂ ਨੇ ਮਤਲਬ ਟੱਚ ਕੀਤਾ, ਐਕਸੀਡੈਂਟ ਕੀਤਾ ਇਹਦੇ ਨਾਲ।
ਠੀਕ ਹੈ ਸਰ, ਐਕਸੀਡੈਂਟ ਬੜਾ ਭਿਆਨਕ ਦੱਸਿਆ ਜਾ ਰਿਹਾ ਵੀ ਜਿਹੜੇ ਐਕਟਿਵਾ ਨਾਲ ਹਿੱਟ ਹੋਏ, ਕਿੰਨਾ ਕੁ ਡੇਂਜਰਸ ਐਕਸੀਡੈਂਟ ਹੈ ਔਰ ਕਿਹੜੇ ਕਿਹੜੇ ਨੁਕਸਾਨ ਹੋਏ ਨੇ ਸਰ?
ਇਹਦੇ ਵਿੱਚ ਨਹੀਂ, ਦੂਸਰੀ ਗੱਡੀ ਐਕਸੀਡੈਂਟ ਹੋਇਆ ਵਾ, ਮਤਲਬ ਅਹ, ਜਿਹੜੀ ਹੈਗੀ ਗ੍ਰੈਂਡ ਵਿਟਾਰਾ, ਉਹ ਖੜੀ ਦੇ ਵਿੱਚ ਵੱਜੀ, ਗੱਡੀ ਦਾ ਨੁਕਸਾਨ ਹੋਇਆ ਵਾ ਰਾਈਟ ਸਾਈਡ ਡਰਾਈਵਰ ਵਾਲੀ ਸਾਈਡ ਫਰੰਟ ਤੋਂ।
ਹੂੰ। ਠੀਕ ਹੈ।
ਬਸ ਉਹਦੇ ਵਿੱਚ ਕੋਈ ਬੰਦਾ ਬੈਠਾ ਨਹੀਂ ਸੀ, ਕਿਸੇ ਕੋਈ ਇੰਜਰਡ ਨਹੀਂ ਹੋਇਆ ਕੋਈ।
ਹਾਂਜੀ ਸਰ, ਇਹ ਦੱਸਿਆ ਜਾ ਰਿਹਾ ਕੋਈ ਰੇਸ ਵਗੈਰਾ ਲਗਾਈ ਜਾ ਰਹੀ ਸੀ ਇਹਨਾਂ ਵੱਲੋਂ?
ਉਸ ਟਾਈਮ ਜਿਹੜੇ ਖੜੇ ਲੋਕ ਪਬਲਿਕ ਨੇ ਦੱਸਿਆ ਹੈਗਾ ਵਾ, ਬਾਕੀ ਹੁਣ ਮੌਕੇ ਤੇ ਕੋਈ ਸੀਸੀਟੀਵੀ ਹੁਣ ਖੰਗਾਲੇ ਜਾ ਰਹੇ ਆ, ਚੈੱਕ ਕਰਕੇ ਬਾਕੀ ਕਰਾਂ।
ਠੀਕ ਹੈ ਜੀ।
ਖੈਰ, ਦੇਖਿਆ ਜਾਵੇ ਤਾਂ ਲੋਕ ਆਪਣੀ ਅਣਗਹਿਲੀ ਦੇ ਕਰਕੇ ਕਿਸੇ ਹੋਰ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਦਿੰਦੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।